ਅੰਦਰ ਦੱਸ ਰਹੇ ਕਿ ਇੱਕ ਮਹੀਨੇ ਤੋਂ ਲਗਾਤਾਰ ਹੀ ਇਹਨਾਂ ਦਾ ਜੋ ਬੱਚਾ ਇਹਨਾਂ ਨੇ ਚੁੱਕਿਆ ਹੋਇਆ ਹੈ, ਲਗਾਤਾਰ ਹੀ ਰੋ ਰਿਹਾ ਸੀਗਾ ਔਰ ਬਹੁਤ ਸਾਰੇ ਡਾਕਟਰਾਂ ਨੂੰ ਦਿਖਾਇਆ ਇਹਨਾਂ ਨੇ ਬਿਹਾਰ ਦੇ ਅੰਦਰ, ਪਰ ਡਾਕਟਰਾਂ ਦੀ ਕੁਝ ਵੀ ਸਮਝ ਦੇ ਵਿੱਚ ਨਹੀਂ ਸੀ ਆ ਰਿਹਾ, ਕਿਉਂਕਿ ਬੱਚਾ ਬਿਲਕੁਲ ਵੀ ਚੁੱਪ ਨਹੀਂ ਸੀ ਕਰ ਰਿਹਾ। ਬਹੁਤ ਸਾਰੀਆਂ ਦਵਾਈਆਂ ਵੀ ਦਿੰਦੇ ਰਹੇ ਔਰ ਅੱਜ ਪਹਿਲੀ ਵਾਰ ਹੀ ਮਖੂ ਮਹਾਸਮਰਥ ਭਵਨ ਦੇ ਅੰਦਰ ਆਏ ਨੇ ਔਰ ਇਹ ਦੱਸ ਰਹੇ ਨੇ ਕਿ ਜਦੋਂ ਭਵਨ ਦੇ ਵਿੱਚ ਅੱਜ ਐਂਟਰ ਹੀ ਕੀਤਾ ਹੈ, ਐਂਟਰ ਕਰਦਿਆਂ ਸਾਰ ਹੀ ਬੱਚਾ ਬਿਲਕੁਲ ਹੀ ਚੁੱਪ ਕੀਤਾ। ਉਸ ਸਮੇਂ ਬੱਚੇ ਨੇ ਖੇਡਣਾ ਸ਼ੁਰੂ ਕਰ ਦਿੱਤਾ। ਔਰ ਨਹੀਂ ਤਾਂ ਇਹ ਦੱਸ ਰਹੇ ਕਿ ਇੱਕ ਮਹੀਨਾ ਤੋਂ ਕਦੀ ਇਹਦਾ ਦੇਖਿਆ ਹੀ ਨਹੀਂ ਸੀ, ਕਿਉਂਕਿ ਲਗਾਤਾਰ ਇਹ ਦਿਨ ਰਾਤ ਹੀ ਰੋਂਦਾ ਰਹਿੰਦਾ ਸੀ ਔਰ ਜਿਸ ਦੇ ਕਰਕੇ ਬੱਚਾ ਰਾਤ ਨੂੰ ਸੌਂਦਾ ਵੀ ਨਹੀਂ ਸੀ ਆਪਣੀ ਪੂਰੀ ਨੀਂਦ।
ਔਰ ਇਹ ਭਵਨ ਦੇ ਵਿੱਚ ਪਹਿਲੀ ਵਾਰ ਆਏ ਅੱਜ?
ਅੱਜ ਪਹਿਲੀ ਵਾਰ ਹੀ ਆਏ ਔਰ ਐਂਟਰ ਕਰਦਿਆਂ ਸਾਰ ਹੀ ਇਹਨਾਂ ਦੀ ਜ਼ਿੰਦਗੀ ਦੇ ਅੰਦਰ ਵੱਡੀ ਗਵਾਹੀ ਬਣੀ ਹੈ।
Oh yes, thank you Jesus, thank you Jesus. ਓ ਪਾਕ ਰੂਹ ਪਰਮੇਸ਼ਰ, ਪਾਕ ਰੂਹ ਜੀ ਸਵਾਗਤ ਹੋ, ਸਵਾਗਤ ਹੋ ਪਾਕ ਰੂਹ ਜੀ, ਸਵਾਗਤ ਹੋ ਪਾਕ ਰੂਹ ਜੀ।
ਔਰ ਮਦਰ ਜੀ, ਇਹਨਾਂ ਦੀ ਦੂਸਰੀ ਗਵਾਹੀ ਇਹ ਆ ਕਿ ਇਹ ਬੱਚਾ ਅੱਖਾਂ ਵੀ ਨਹੀਂ ਸੀ ਖੋਲਦਾ, ਕਿਉਂਕਿ ਜਿੱਦਾਂ ਕਿ ਦਿਨ ਰਾਤ ਜ਼ਿਆਦਾ ਰੋਂਦਾ ਸੀਗਾ ਤੇ ਅੱਖਾਂ ਪੂਰੀ ਤਰ੍ਹਾਂ ਬੰਦ ਹੋ ਗਈਆਂ। ਔਰ ਇਹ ਦੱਸ ਰਿਹਾ ਕਿ ਜਦੋਂ ਯੂਪੀ ਤੋਂ ਆ ਰਹੇ ਸੀ ਟ੍ਰੇਨ ਦੇ ਵਿੱਚ ਵੀ, ਤੇ ਇਹ ਖੁਦ ਵੀ ਰੋ ਰਹੇ ਸੀ ਬੱਚੇ ਦੀ ਹਾਲਤ ਦੇਖ ਕੇ। ਇਹਨਾਂ ਨੂੰ ਲੱਗਦਾ ਸੀ ਕਿ ਇਹ ਬੱਚੇ ਨੇ ਹੁਣ ਨਹੀਂ ਬਚਣਾ, ਕਿਉਂਕਿ ਨਾ ਤਾਂ ਬੱਚਾ ਅੱਖਾਂ ਖੋਲਦਾ ਸੀ ਆਪਣੀਆਂ ਤੇ ਨਾ ਹੀ ਚੁੱਪ ਕਰਦਾ ਸੀ, ਲਗਾਤਾਰ ਹੀ ਰੋਂਦਾ ਰਹਿੰਦਾ ਸੀ। ਔਰ ਅੱਜ ਜਿੱਦਾਂ ਹੁਣੇ ਆਪ ਜੀ ਦੇ ਪਵਿੱਤਰ ਪੁਲਪਟ ਤੋਂ ਸ਼ਬਦ ਸੀਗੇ ਕਿ ਅੱਜ ਸਭ ਬਿਮਾਰੀਆਂ ਹੀ ਪਵਿੱਤਰ ਆਤਮਾ ਜੀ ਦਾ ਸਵਾਗਤ ਕਰਦਿਆਂ ਕਰਦਿਆਂ ਹੀ ਤੁਹਾਨੂੰ ਛੱਡ ਕੇ ਜਾ ਰਹੀਆਂ ਨੇ। ਜਿੱਦਾਂ ਹੀ ਇਹਨਾਂ ਨੇ ਪਵਿੱਤਰ ਆਤਮਾ ਜੀ ਦਾ ਸਵਾਗਤ ਕੀਤਾ ਆਪਣੇ ਬੱਚੇ ਦੇ ਲਈ, ਉਸੇ ਸਮੇਂ ਹੀ ਬੱਚੇ ਨੇ ਆਪਣੀਆਂ ਦੋਨੋਂ ਅੱਖਾਂ ਵੀ ਖੋਲ ਲਈਆਂ ਨੇ।
Thank you Jesus.
पूरे बल से करो स्वागत।
ये जो बता रहे हैं, ये जो बता रहे हैं, सिस्टर बता रहे हैं कि आपके बच्चे की आंखों में प्रॉब्लम थी, वो बंद हो चुकी थी आंखें। क्या ये सच है?
सच है।
आज आप पहली बार आए हैं?
सच, आज पहली बार आया हूँ।
किसने बताया आपको?
मेरे भाभी गई थी, वही लेके आई है मुझे।
ओके, ਸੁਣੋ, ਦੇਖੋ ਕਲੀਸਿਆ, ਇਹ ਯੂਪੀ ਦੇ ਰਹਿਣ ਵਾਲੇ ਹੈ ਔਰ ਅੱਜ ਪਹਿਲੀ ਵਾਰੀ ਆਏ ਹੈ ਔਰ ਉਹਨਾਂ ਦੇ ਬੱਚੇ ਦੀ ਪ੍ਰੋਬਲਮ ਜਿਹੜੀ ਸੀਗੀ, ਇੱਕ ਮਹੀਨੇ ਤੋਂ ਰੋ ਰਿਹਾ ਔਰ ਰੋ ਰੋ ਕੇ ਦੱਸਦੇ ਕਿ ਅੱਖਾਂ ਬੰਦ ਹੋ ਚੁੱਕੀਆਂ। ਅੱਜ ਪਵਿੱਤਰ ਆਤਮਾ ਜੀ ਦਾ ਸਵਾਗਤ ਕਰਦੇ ਕਰਦੇ ਉਹ ਇਹ ਬੱਚਾ ਠੀਕ ਹੋਇਆ ਆ। ਔਰ ਤੁਸੀਂ ਵੀ ਜਿਹੜੇ ਇੱਥੇ ਹੋ, ਤੁਸੀਂ ਲਗਾਤਾਰ ਆ ਰਹੇ, ਤੁਸੀਂ ਗਵਾਹੀਆਂ ਨੂੰ ਸੁਣ ਰਹੇ ਹੋ ਕਿ ਇਸੇ ਤਰ੍ਹਾਂ ਫਾਦਰ ਜੀ ਕਹਿੰਦੇ ਹੁੰਦੇ ਆ ਨਾ ਕਿ ਸਵਾਗਤ ਕਰੋ। ਇਹੀ ਹੈ ਸ਼ਬਦ ਕਿ ਸਵਾਗਤ ਕਰਨ ਦਾ ਨਤੀਜਾ ਆ ਆ ਕਿ ਤੁਹਾਡੀਆਂ ਕਮਜ਼ੋਰੀਆਂ ਜਾ ਰਹੀਆਂ।